ਇਹ ਤਸਵੀਰਾਂ ਛੱਤੀਸਗੜ੍ਹ ਦੇ ਸੁਕਮਾ ਵਿੱਚ ਨਕਸਲੀ ਹਮਲੇ ਦੇ ਵਿੱਚ ਸ਼ਹੀਦ ਹੋਏ ਜਵਾਨ ਜਗਜੀਤ ਸਿੰਘ ਦੇ ਘਰ ਦੀਆਂ ਨੇ। ਸ਼ਨੀਵਾਰ ਨੂੰ ਹੋਏ ਨਕਸਲੀ ਹਮਲੇ ਵਿੱਚ CRPF ਦੇ 12 ਜਵਾਨ ਸ਼ਹੀਦ ਹੋਏ ਸਨ, ਜਿਨ੍ਹਾਂ ਵਿੱਚ ਪੰਜਾਬ ਦੇ Gurdaspur ਦਾ ਰਹਿਣ ਵਾਲਾ ਇੰਸਪੈਕਟਰ ਜਗਜੀਤ ਸਿੰਘ ਤੇ ਹਿਮਾਚਲ ਦੇ ਕਾਂਗੜਾ ਦਾ ਰਹਿਣ ਵਾਲਾ ਕਾਂਸਟੇਬਲ ਸੁਰੇਸ਼ ਕੁਮਾਰ ਵੀ ਸ਼ਾਮਲ ਸਨ। ਸ਼ਹੀਦ ਜਗਜੀਤ ਸਿੰਘ ਦੇ ਪਿੰਡ ਕੋਟਲਾ ਸਰੀਫ ਦੇ ਵਿੱਚ ਮਾਤਮ ਪਸਰਿਆ ਏ। ਜਗਜੀਤ ਸਿੰਘ ਦੀ ਸ਼ਹਾਦਤ ਤੋਂ ਬਾਅਦ ਪੂਰਾ ਪਿੰਡ ਗਮ ਦੇ ਵਿੱਚ ਡੁੱਬ ਗਿਆ। ਜਗਜੀਤ CRPF ਦੀ 219ਵੀਂ ਬਟਾਲੀਅਨ ਦੇ ਵਿੱਚ ਤਾਇਨਾਤ ਸੀ। ਸਾਲ 2002 ਦੇ ਵਿੱਚ ਉਹ ਭਰਤੀ ਹੋਇਆ ਸੀ। ਪਹਿਲਾਂ ਚੰਡੀਗੜ੍ਹ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਉਸ ਦੀ ਪੋਸਟਿੰਗ ਰਹੀ ਤੇ ਕੁਝ ਸਮਾਂ ਪਹਿਲਾਂ ਹੀ ਛੱਤੀਸਗੜ੍ਹ ਦੇ ਵਿੱਚ ਉਸ ਦੀ ਡਿਊਟੀ ਲੱਗੀ ਸੀ। ਸ਼ਹੀਦ ਜਗਜੀਤ ਦੇ ਪਰਿਵਾਰ ਦੇ ਵਿੱਚ ਪਤਨੀ, 10 ਸਾਲ ਦਾ ਬੇਟਾ ਅਤੇ 3 ਸਾਲ ਦੀ ਧੀ ਹੈ। ਪਰਿਵਾਰ ਨੂੰ ਜਗਜੀਤ ਦੇ ਤੁਰ ਜਾਣ ਦਾ ਗਮ ਹੈ ਤੇ ਮਾਣ ਵੀ ਕਿ ਉਹਨਾਂ ਦਾ ਪੁੱਤ ਦੇਸ਼ ਲਈ ਸ਼ਹੀਦ ਹੋਇਆ।
ਭਾਈ ਸਾਡੇ ਵੀ ਇੱਥੋਂ ਰਿਟਾਇਰ ਹੈ, ਮਹਿਕਮੇ ਚੋਂ 2IC retire ਆ। ਉਹਨਾਂ ਨੇ ਫੇਸਬੁੱਕ ਤੇ ਵੇਖਿਆ, ਖਬਰ ਵੇਖੀ, ਫਿਰ ਉਹਨਾਂ ਮੈਨੂੰ ਦੱਸਿਆ ਵੀ ਗੋਲੀ ਲੱਗੀ ਆ, ਜ਼ਖਮੀ ਹੋਇਆ। ਇੱਕ ਇੰਸਪੈਕਟਰ ਸਾਡਾ ਭਰਾ ਇੱਕ ਹੋਰ ਆ ਉੱਥੇ, ਮਾਮੇ ਦਾ ਬੇਟਾ ਵਾ, ਉਹ ਵੀ ਨਾਲ ਹੀ ਉੱਥੇ। ਮੈਂ ਉਹਨੂੰ ਕਾਲ ਕੀਤੀ, ਉਹਨੇ ਵੀ ਸਹੀ ਕਹਿੰਦਾ ਜ਼ਖਮੀ ਆ, ਕੋਈ ਗੱਲ ਨਹੀਂ। ਬਾਅਦ 'ਚ ਹੌਲੀ ਹੌਲੀ ਫੋਨ ਕਰਦਿਆਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ।
ਮੇਰਾ ਬੇਟਾ ਸ਼ਹੀਦ ਹੋਇਆ ਦੇਸ਼ ਦੀ ਖਾਤਰ ਲਈ, ਹਾਏ ਦੇਸ਼ ਦੀ ਖਾਤਰ ਲਈ। ਮੇਰਾ ਪੁੱਤ ਸੂਰਮਾ ਸੀ। ਜੇ ਮੈਂ ਆਖਣਾ ਪੁੱਤ ਬਦਲੀ ਕਰਾ ਲਾ, ਮਾਤਾ ਮਾਵਾਂ ਦੇ ਪੁੱਤ ਜਾਂਦੇ, ਤੂੰ ਕਿਉਂ ਘਬਰਾਉਂਦੀ ਆ? ਮਾਵਾਂ ਦੇ ਪੁੱਤ ਜਾਂਦੇ, ਤੂੰ ਨਾ ਘਬਰਾ।
ਸ਼ਹਾਦਤ ਦਾ ਜਾਮ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦੇ ਕਾਂਸਟੇਬਲ ਸੁਰੇਸ਼ ਕੁਮਾਰ ਨੇ ਵੀ ਪੀਤਾ। ਨਕਸਲੀ ਹਮਲੇ ਦੇ ਵਿੱਚ ਸ਼ਹੀਦ ਜਵਾਨਾਂ ਦੇ ਸੋਗ ਵਜੋਂ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਹੋਲੀ ਨਾ ਖੇਡਣ ਦਾ ਵੀ ਐਲਾਨ ਕੀਤਾ ਹੈ। ਸ਼ਨੀਵਾਰ ਨੂੰ ਉਹਨਾਂ ਰਾਏਪੁਰ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦਿੱਤੀ। ਇਸ ਦੌਰਾਨ ਗ੍ਰਹਿ ਮੰਤਰੀ ਨੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਹਾਇਤਾ ਦੇ ਵਜੋਂ 1 ਕਰੋੜ ਰੁਪਏ ਦੇਣ ਦਾ ਐਲਾਨ ਵੀ ਕੀਤਾ।